ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਈਸੇਵਾਲ, ਈਸੇਵਾਲ ਪਿੰਡ ਜਲੰਧਰ ਜ਼ਿਲ੍ਹੇ ਦਾ ਹੈ। ਸ਼ਾਹਕੋਟ ਇਹਨੂੰ ਤਹਿਸੀਲ ਪੈਂਦੀ ਹੈ, ਮਲਸੀਆਂ ਇਹਦੇ ਨੇੜੇ ਹੈ। ਖਿੰਡਾ ਜਰਸੀ ਫਾਰਮ ਜਿੱਥੇ ਵੀਡੀਓ ਬਣਾ ਰਹੇ ਆ ਤੇ ਇਹ ਬਾਈ ਵਪਾਰ ਦਾ ਕੰਮ ਕਰਦਾ। ਗਾਵਾਂ ਆਉਂਦੀਆਂ ਵਿਕਰੀ ਵਾਲੀਆਂ, ਨਾਲ ਵਹਿੜਾਂ ਵੀ ਹੁੰਦੀਆਂ। ਕਾਫੀ ਸਾਰੀਆਂ ਵੀਡੀਓ ਹੁਣ ਤੱਕ ਦਿਖਾਈਆਂ, ਅੱਜ ਫੇਰ 25-26 ਨਗ ਇੱਥੇ ਵਿਕਰੀ ਵਾਲੇ ਮੌਜੂਦ ਹੈ। ਇੱਕ ਬੇਨਤੀ ਹੈ ਵੀ ਜਿਹਨੇ ਪਸ਼ੂ ਜਿਹੜਾ ਵੀ ਖਰੀਦਣਾ ਉਹਦੀ ਤਸੱਲੀ ਆਪ ਆ ਕੇ ਕਰਿਓ। ਨੰਬਰ ਸਕਰੀਨ ਉੱਤੇ ਸਿੱਧਾ ਚੱਲਦਾ ਰਹੂਗਾ, ਤਸੱਲੀ ਕਰਨਾ ਤੁਹਾਡਾ ਹੱਕ ਹੈ। ਨੰਬਰ ਸਕਰੀਨ ਤੇ ਚੱਲੂ ਤੇ ਸਿੱਧਾ ਸੌਦਾ ਤੁਸੀਂ ਬਾਈ ਨਾਲ ਕਰ ਲਓਗੇ। ਅੱਜ ਜਰਸੀ ਦੇ ਨਾਲ ਨਾਲ ਕੁਝ HF ਵੱਛੀਆਂ ਵੀ ਤੁਹਾਨੂੰ ਦਿਖਾਊਂਗਾ। ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ ਤੇ ਇਹਨਾਂ ਵਹਿੜਾਂ ਤੋਂ ਸ਼ੁਰੂਆਤ ਕਰਾਂਗੇ ਵੀਡੀਓ ਦੀ। ਰੁਪਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ।
ਅੱਜ ਹੈਗੇ 25-26 ਨਗ ਆਪਣੇ?
ਹਾਂਜੀ, ਹੈਗੇ 26 ਨਗ ਜੀ।
ਅੰਦਾਜ਼ਾ ਕਿੰਨੀਆਂ ਕੁ ਗੱਭਣ ਵੱਛੀਆਂ ਹੋਣਗੀਆਂ ਬਾਈ?
ਗੱਭਣ ਵਿੱਚੋਂ ਵੀਰ ਜੀ ਇਹਨਾਂ ਦੇ ਆਪਣੇ ਕੋਲ ਤੇ ਹੋਣੇ ਆ 10 ਕੁ ਨਗ ਗੱਭਣ ਹੋਣਗੀਆਂ ਜੀ।
ਠੀਕ ਹੈ।
ਹਾਂ, Jersey HF ਪਾ ਕੇ।
ਠੀਕ ਹੈ, ਬਾਕੀ ਕੁਛ ਛੋਟੇ ਬੱਚੇ।
ਹਾਂਜੀ, 10 ਕੁ ਨਗ ਉਦਾਂ ਹੈਗੇ ਆਪਣੇ ਕੋਲ।
ਇਧਰੋਂ ਸ਼ੁਰੂਆਤ ਕਰ ਲਈਏ ਆਪਾਂ।
ਹਾਂਜੀ।
ਠੀਕ ਹੈ ਬਾਈ, ਪਹਿਲੇ ਨੰਬਰ ਤੇ ਜਿਹੜੀ ਵੱਛੀ ਹੈ ਇਹਦੀ ਡਿਟੇਲ ਦੱਸ ਦਿਓ।
ਇਹ ਜਿੱਦਾਂ ਆਪਣੇ ਸੀਮਨ ਦੇ ਕਾਬਲ ਆ ਜੀ ਬੱਚਾ ਇਹ।
ਠੀਕ ਹੈ।
ਹਾਂਜੀ, ਹੀਟ ਇੱਕ ਦੋ ਹੀਟਾਂ ਚੱਕ ਗਿਆ ਇਹ।
ਠੀਕ ਹੈ।
ਹਾਂਜੀ, ਸੀਮਨ ਹਜੇ ਲੱਗਾ ਨਹੀਂ ਆ, ਲਾਇਆ ਨਹੀਂਗਾ।
ਦੰਦੋਂ ਕਿਵੇਂ ਬਾਈ ਇਹ?
ਖੀਰਾ ਖੀਰੇ ਬੱਚੇ ਆ ਜੀ, 10-10 ਮਹੀਨਿਆਂ ਦੇ।
ਠੀਕ ਹੈ, ਤੋਰ ਦੇ ਬਾਈ ਮਾੜਾ ਜਿਹਾ ਇਹਨੂੰ। ਦੋਸਤੋ, ਦੰਦੋਂ ਖੀਰੀ ਹੈ, AI ਦੇ ਯੋਗ ਹੈ, ਬਾਡੀ weight ਫੁੱਲ ਹੈ, ਪਰ ਹਜੇ ਇਹਦੇ ਸੀਮਨ ਨਹੀਂ ਲੱਗਾ। ਵਜਨ ਫੁੱਲ ਆ, ਢਾਂਚਾ ਦੇਖੋ, ਇਹਦੀਆਂ ਲੱਤਾਂ ਦੀ ਮਜ਼ਬੂਤੀ ਦੇਖ ਸਕਦੇ ਹੋ, ਚੰਗੀ ਨਰੋਈ ਵੱਛੀ ਹੈ।
ਪਟੇ ਤੋਂ, ਪਟੇ ਤੋਂ।
ਸੋ ਇਹ ਦੰਦੋਂ ਖੀਰੀ ਵੱਛੀ, ਛੋਟੀ ਉਮਰ ਹੈ ਹਜੇ, ਇਹਨੂੰ ਤੁਸੀਂ ਆਪਦੀ ਪਸੰਦ ਦਾ ਸੀਮਨ ਲਵਾ ਸਕਦੇ ਹੋ ਕਿਉਂਕਿ ਹੁਣ ਇਹ ਗੱਭਣ ਦੇ ਬਿਲਕੁਲ ਯੋਗ ਹੈ। ਰੁਪਿੰਦਰ ਬਾਈ, ਰੇਟ ਇਹਨਾਂ ਦੇ ਆਪਾਂ?
ਰੇਟ ਵੀ ਫੋਨ ਤੇ ਕਰਾਂਗੇ ਆਪਾਂ।
ਠੀਕ ਹੈ।
ਹਾਂਜੀ।
ਸੋ ਦੋਸਤੋ, ਰੇਟ ਫੋਨ ਤੇ ਹੈ। ਇਹ ਪਹਿਲੇ ਨੰਬਰ ਤੇ ਵੱਛੀ ਦੇਖ ਲਓ, ਅਸਰ ਵੱਛੀ, ਹਜੇ ਗੱਭਣ ਨਹੀਂ ਹਜੇ ਹੋਈ।
ਇਹ ਪੂਰੀ ਵੀਰ ਜੀ ਹਾਈਟ ਹੁੱਟ ਕੱਢੇਗੀ ਪੂਰੀ ਬੱਚਾ ਜਿਹੜਾ ਵਾ ਨਾ, ਛੋਟੀ ਹਾਈਟ ਵਿੱਚ ਨਹੀਂ ਰਹਿਣ ਵਾਲਾ ਹੈਗਾ ਇਹ।
ਠੀਕ ਹੈ। ਠੀਕ ਹੈ।
ਹਾਂਜੀ।
ਸੋ ਨਰੋਈ ਵਹਿੜ ਬਣਨੀ ਹੈ। ਸੋ ਦੋ ਨੰਬਰ ਤੇ ਠੀਕ ਹੈ।
ਤੇ ਅੱਗੇ ਬੱਚਾ ਜਿਹੜਾ ਇਹ ਵੀ ਖੀਰਾ ਹੀ ਆ। ਹਾਂਜੀ, ਉਦਾਂ ਇਹਨੂੰ ਆਪਾਂ ਸੀਮਨ ਆਪ ਹੀ ਲਗਵਾਇਆ ਵਾ, ABS ਦਾ ਲੋਗਨ ਲਾਇਆ ਜੀ ਇਹਦੇ।
ਠੀਕ ਹੈ। ਅੱਛਾ, ਇਹ ਇੱਕ ਹਫਤਾ ਹੋ ਗਿਆ।
ਹਾਂਜੀ, ਅੱਜ ਲਾਏ ਨੂੰ ਹਫਤਾ ਹੋ ਗਿਆ। ਹਾਂਜੀ।
ਤੋਰੀਂ ਬਾਈ। ਸੋ ਦੋਸਤੋ, ਹੈ ਖੀਰੀ, ਇੱਕ ਹਫਤੇ ਦਾ ਸੀਮਨ ਲੱਗਾ ਹੋਇਆ। ਤੁਸੀਂ ਖਾਲੀ ਸਮਝ ਕੇ ਸੌਦਾ ਕਰ ਲਿਓ, ਪਰ ਡੇਟ ਜ਼ਰੂਰ ਲਿਖ ਲਿਓ ਕਿਉਂਕਿ ਗੱਭਣ ਇਸ ਰੁੱਤ 'ਚ ਵਹਿੜਾਂ ਰਹਿ ਜਾਂਦੀਆਂ। ਖੀਰੀ ਹੈ, ਨਰੋਈ ਫੁੱਲ ਹੈ ਇਹ ਵੀ। ਬਾਕੀ ਲੱਤਾਂ ਦੀ ਮਜ਼ਬੂਤੀ, ਢਾਂਚਾ ਦੇਖ ਲਓ ਤੁਸੀਂ।
ਬਰੀਡ ਵੀ ਫੁੱਲ ਆ ਜੀ ਪੂਰੀ।
ਠੀਕ ਹੈ, ਬਰੀਡ ਦੋਸਤੋ ਜਰਸੀ ਪਿਓਰ। ਇਹ ਤੋਂ ਇਲਾਵਾ ਅੱਗੇ 3 ਨੰਬਰ ਤੇ ਉੱਤੇ ਵੱਛੀ ਤੁਹਾਨੂੰ ਦਿਖਾਉਣੇ। ਇਹਦੀ ਉਮਰ ਕਿੰਨੀ ਕੁ ਹੋਊ ਬਾਈ?
ਇਹ ਵੀ ਵੀਰੇ 11 ਕੁ ਮਹੀਨਿਆਂ ਦਾ ਜੀ।
ਠੀਕ ਹੈ, ਇਹਦੀ ਤਾਂ ਅਜੇ AI ਨਹੀਂ ਹੋਈ?
ਨਹੀਂ, ਹੋਈ ਨੀ ਗੀ। ਮੇਰੇ ਖਿਆਲ ਚ ਉਹਨਾਂ ਕਰਾਈ ਜ਼ਰੂਰ ਆ, ਜਦੋਂ ਆਪਾਂ ਚਲੋ ਗਾਰੰਟੀ ਨਹੀਂ ਦਿੰਦੇ ਹੈਗੇ, ਛੋਟੀ ਵੈੜ ਦੀ ਕਰਾਤੀ ਉਹਨਾਂ ਨੇ ਇਹਦੀ।
ਸਹੀ। ਠੀਕ ਹੈ।
ਹਾਂਜੀ।
ਤੋਰੀਂ ਬਈ। ਸੋ ਦੋਸਤੋ, ਉਮਰ 11 ਕੁ ਮਹੀਨੇ, ਮਤਲਬ ਖੀਰੀ ਹੈ ਦੰਦੋਂ। ਇਹ ਦਰਮਿਆਨੀ ਹਾਈਟ ਚ ਜਰਸੀ ਗਾਵਾਂ ਵਾਲੇ ਹਿਸਾਬ ਤੇ ਹਾਈਟ ਇਹਦੀ ਰਹਿਣੀ ਹੈ।
ਵੀਰ ਥੱਲੇ ਲੇਵੇ ਦੀ ਬਹੁਤ ਸਾਫ ਸੁਥਰੀ ਆ ਜੀ ਵੈੜ।
ਥੱਲੋਂ ਦੋਸਤੋ ਦੇਖੋ ਤੁਸੀਂ, ਮਸਤੇਵੇਂ ਦਾ ਲੇਵਾ ਇਦਾਂ ਦਾ ਹੈ ਵੀ ਜਿਵੇਂ ਇਹ ਗੱਭਣ ਹੁੰਦੀ ਹੈ।
ਸੋ ਇਹ ਵੀ ਵੱਛੀ ਖੀਰੀ ਵੱਛੀ ਤੁਹਾਨੂੰ ਦਿਖਾ ਰਹੇ ਹਾਂ। 4 ਨੰਬਰ ਤੇ ਫਿਰ ਇੱਕ ਬੱਚਾ ਦਿਖਾਵਾਂਗੇ, ਪਹਿਲਾਂ ਇਹਦਾ ਹਵਾਨਾ ਥੱਲੇ ਦੇਖੋ।
ਝੋਲੀ ਦੇਖੋ ਕੱਟੇ।
ਸਹੀ ਹੈ ਬਾਈ। 4 ਨੰਬਰ ਤੇ ਬਾਈ
ਇਹ ਆਪਣੀ ਹੈਗੀ ਜੀ 6 ਮਹੀਨੇ ਦੀ ਗੱਭਣ ਹੈ ਜੀ।
ਠੀਕ ਹੈ, ਚੈੱਕ ਪਾਸ ਹੈ।
ਹਾਂ, ਚੈੱਕ ਪਾਸ ਗਾਰੰਟੀ ਆਪਣੀ ਜੀ।
ਓਕੇ, ਦੰਦੋਂ ਕਿਵੇਂ ਬਾਈ ਇਹ?
ਇਹ ਆਪਣੀ ਦੋ ਦੰਦ ਕੱਢਦੀ ਹੈ ਜੀ।
ਤੋਰੀ ਬਾਈ, ਦੋ ਦੰਦ ਕੱਢ ਰਹੀ ਹੈ ਦੋਸਤੋ ਤੇ 6 ਮਹੀਨਿਆਂ ਦੀ ਗੱਭਣ ਹੈ, ਮਹੀਨੇ 3 ਬਾਕੀ ਹੈ। ਜਿਹਨੇ ਲਿਜਾਣੀ ਹੈ ਉਹ ਇੱਥੇ ਆਪਦਾ ਡਾਕਟਰ ਵੀਰ ਨਾਲ ਲੈ ਆਵੇ ਤੇ ਚੈੱਕ ਕਰਾ ਕੇ ਲੈ ਜਾਓ।
ਵੀਰ ਜੀ ਜਿੱਦਾਂ ਚਲੋ ਡਾਕਟਰ ਦਾ ਅਗਲੇ ਨੇ ਕੀ ਲੈ ਕੇ ਆਣਾ ਵਾ, ਜਿੱਦਾਂ ਵੀ ਆਪਣੇ ਘਰੇ ਅੱਧੀ ਪੇਮੈਂਟ ਕਰ ਦੇਵੇ, ਜਾ ਕੇ ਗੱਡੀ ਤੋਂ ਲਾਹ ਕੇ ਚੈੱਕ ਕਰਕੇ ਆਪਾਂ ਦੂਜੀ ਪੇਮੈਂਟ ਡਰਾਈਵਰ ਨੂੰ ਫੜਾ ਸਕਦਾ ਜੀ।
ਠੀਕ ਹੈ, ਸਹੀ ਹੈ, ਠੀਕ ਹੈ ਦੋਸਤੋ, ਤੋਂ ਘਰੇ ਪਹੁੰਚੀ ਚੈੱਕ ਕਰਵਾ ਲਿਓ ਭਾਵੇਂ ਮੌਕੇ ਦੇ ਉੱਤੇ। 6 ਮਹੀਨਿਆਂ ਦੀ ਗੱਭਣ ਹੈ, ਹਵਾਨਾ ਬਣਾਉਂਦੀ ਆਉਂਦੀ ਹੈ। ਵੈਸੇ ਤਾਂ ਪਤਾ ਲੱਗ ਹੀ ਜਾਣਾ ਹੁੰਦਾ ਪਸ਼ੂ ਦਾ, ਪਰ ਫਿਰ ਵੀ ਤੁਸੀਂ ਕਨਫਰਮ ਕਰਵਾ ਸਕਦੇ ਹੋ। ਕੁਛ ਵੱਛੀਆਂ ਇੱਧਰ ਤੁਹਾਨੂੰ ਦਿਖਾਉਣੇ ਆ, ਬਹੁਤ ਸੋਹਣੀਆਂ ਵਹਿੜਾਂ ਦੋ ਫਿਰਦੀਆਂ ਸਾਹਮਣੇ। ਇੱਕ ਰੈੱਡ ਕਲਰ ਦੇ ਵਿੱਚ ਤੁਸੀਂ ਵਹਿੜ ਦੇਖੋ। ਇਹਦਾ ਬਾਈ ਕਿੰਨਾ ਟਾਈਮ ਬਾਕੀ ਹੈ ਵਹਿੜ ਦਾ?
ਇਹ ਤਾਂ 10 ਕੁ ਦਿਨ ਬਾਕੀ ਹੈ ਜੀ।
ਦੰਦੋਂ ਕਿਵੇਂ ਹੈ?
ਖੀਰੀ ਹੈ ਜੀ।
ਦੰਦੋਂ ਖੀਰੀ, 10 ਦਿਨ ਬਾਕੀ।
ਲਿਆ।
ਪਰਲੇ ਪਾਸੇ ਵਾਲੀ ਵੱਛੀ ਦੇਖੋ ਤੁਸੀਂ ਹੁਣ, ਜਿਹੜੀ ਇਹ ਵੀਰ ਫੜ ਕੇ ਤੋਰੂਗਾ। ਦੋ ਲਗਭਗ ਇੱਕੋ ਜਿਹੇ ਰੰਗ ਦੀਆਂ ਹੈ, ਦੋਨੇ ਹੀ ਗੱਭਣ ਹੈ। ਤੁਸੀਂ ਇਸ ਵੱਛੀ ਨੂੰ ਦੇਖੋ, ਦੰਦੋਂ ਖੀਰੀ, 10 ਦਿਨ ਬਾਕੀ, ਰੈੱਡ ਕਲਰ ਹੈ ਇਹਦਾ, ਲਾਲ ਰੰਗ ਦੇ ਵਿੱਚ ਹੈ।
ਪਿੱਠ ਪੁੜੇ ਦੀ ਬਹੁਤ ਖਰੀ ਹੈ, ਹੱਡਾਂ ਪੈਰਾਂ ਦੀ ਮਜ਼ਬੂਤ ਆ ਪੂਰੀ।
ਸੋਹਣਾ ਢਾਂਚਾ ਦੱਸੋ, ਚੌੜਾਈ ਚੰਗੀ।
ਤੇ 10 ਦਿਨ ਬਾਕੀ ਹੈ ਜੀ ਇਹਦੇ।
ਛੱਡ ਦੇ ਬਾਈ, ਜਾਣ ਦੇ ਉਧਰ ਨੂੰ। 10 ਦਿਨ ਲਊਗੀ ਸੂਣ ਚ, ਹਵਾਨਾ ਸੋਹਣਾ ਛੱਡਦੀ ਆਉਂਦੀ ਹੈ ਥੱਲੇ ਨੂੰ। ਤਾਂ ਇਹਦੇ ਨਾਲ ਬਾਈ ਜਿਹੜੀ ਵੈੜ, ਇਹ ਕਿੰਨੇ ਚਿਰ ਦੀ ਗੱਭਣ?
ਤੇ ਇਹ ਦੋ ਦੰਦ ਆ ਜੀ ਵੱਛੀ। ਇਹਨੂੰ ਇਹ ਕੱਲ ਹੀ ਲੱਗਾ 9ਵਾਂ ਮਹੀਨਾ।
ਸੋ 9ਵਾਂ ਮਹੀਨਾ ਲੱਗ ਗਿਆ ਦੱਸੋ, ਤੇ 1 ਮਹੀਨਾ ਬਾਕੀ ਹੈ।
ਹਾਂਜੀ।
ਇਹਨੇ ਵੀ ਲੇਵਟੀ ਬਣਾਉਣੀ ਸ਼ੁਰੂ ਕਰਤੀ ਹੈ, ਪੂਰਾ ਸੋਹਣਾ ਹਵਾਨਾ ਰੱਖਦੀ ਆਉਂਦੀ ਹੈ। ਢਾਂਚੇ ਦੀ ਚੌੜਾਈ ਇਹਦੀ ਵੀ ਚੰਗੀ ਹੈ, ਲਗਭਗ ਦੂਜੀ ਵਰਗਾ ਹੀ ਰੰਗ ਹੈ ਇਹਦੇ, ਥੋੜਾ ਜਿਹਾ ਥੱਲੋਂ ਲੱਤਾਂ ਤੇ ਉੱਤੇ ਵਾਈਟ ਰੰਗ ਹੈ, ਦੂਜੀ ਸਿੰਗਲ ਕਲਰ ਹੈ। ਇੱਕ ਬਰਾਊਨ ਕਲਰ ਦੇ ਵਿੱਚ ਭੂਰੇ ਜਿਹੇ ਰੰਗ ਦੀ ਵੱਛੀ। ਬਈ ਇਹ ਕਿੰਨੇ ਚਿਰ ਦੀ ਗੱਭਣ?
ਇਹ ਜੀ 8ਵਾਂ ਚੱਲਦਾ ਜੀ ਇਹਨੂੰ।
8ਵਾਂ ਮਹੀਨਾ ਚੱਲੀ ਜਾਂਦਾ।
ਹਾਂਜੀ ਹਾਂਜੀ। ਵੱਛੀ ਇਹ ਵੀ ਖੀਰੀ ਹੈ ਜੀ ਹਜੇ, ਇੱਕ ਦੰਦ ਚੱਕਦਾ ਇਹਨੇ।
ਠੀਕ ਹੈ, ਓਕੇ। ਸੋ ਹੁਣ ਇਹਨੂੰ ਤੁਸੀਂ ਖੀਰੀ ਮੰਨ ਲਓ, ਦੋਂਦੀ ਮੰਨ ਲਓ, ਇੱਕ ਦੰਦ ਚੱਕਿਆ, 8 ਮਹੀਨਿਆਂ ਦੀ, 8ਵਾਂ ਚੱਲੀ ਜਾਂਦਾ, ਹਵਾਨਾ ਸੋਹਣਾ ਬਣਾਉਂਦੀ ਆਉਂਦੀ ਹੈ, ਫਿਕਸ ਜਿਹਾ ਰੱਖੂਗੀ ਹਵਾਨਾ। ਸੋ ਇਹ ਤਿੰਨ ਵਹਿੜਾਂ ਇਸ ਸਾਈਡ ਤੇ ਤੁਹਾਨੂੰ ਗੱਭਣ ਦਿਖਾਤੀਆਂ, ਕੁਛ ਨਗ ਛੋਟੇ ਬੱਚੇ ਦਿਖਾਉਣੇ ਆ। ਰੁਪਿੰਦਰ ਬਾਈ, ਇਹ HF breed ਦੀ ਵੱਛੀ, ਇਹਦੀ ਉਮਰ ਕਿੰਨੀ ਕੁ ਹੋਊਗੀ?
ਹਾਂਜੀ, HF breed ਦੀ ਹੈ ਜੀ। ਉਮਰ ਹੈਗੀ ਜੀ 8 ਕੁ ਮਹੀਨੇ ਦੀ।
8 ਕੁ ਮਹੀਨੇ ਉਮਰ ਹੈ।
ਹਾਂਜੀ, ਪਿੱਠ ਪੁੜੇ ਦੀ ਪੂਰੀ, ਹੱਡਾਂ ਪੈਰਾਂ ਦੀ ਮਜ਼ਬੂਤ ਆ ਪੂਰੀ ਜੀ।
ਠੀਕ ਹੈ,
ਤੇ ਬਰੀਡ ਵੀ ਇਹ ਤੋਂ ਉੱਪਰ ਆਪਾਂ ਕੀ ਕਹਿ ਸਕਦੇ ਕੁਝ ਵੀ।
ਸੇ ਬਹੁਤ ਸੋਹਣੀ ਦੋਸਤੋ ਵੱਛੀ, 8 ਮਹੀਨੇ ਉਮਰ ਹੈ, ਨਸਲ ਚੰਗੀ ਹੈ, ਜਾਤ ਬਰੀਡ ਜੇ ਆਪਾਂ ਦੇਖੀਏ ਤਾਂ HF ਵਾਲੇ ਪੱਖ ਤੋਂ ਬਹੁਤ ਸੋਹਣੀ। ਇਹ ਤੋਂ ਬਾਅਦ ਚ ਇੱਕ ਜਰਸੀ ਵੱਛੀ ਬਾਈ ਤੋਰੂਗਾ, ਉਹ ਵੀ ਤੁਹਾਨੂੰ ਇਸ ਸਾਈਡ ਤੇ ਜਾਂਦੀ ਦਿਖਾ ਦੂੰ। ਸਾਹਮਣੇ ਚਾਨਣ ਪੈਂਦਾ ਕਿਉਂਕਿ ਉਸ ਸਾਈਡ ਦੇ ਉੱਤੇ ਰੋਸ਼ਨੀ ਹੈ।
ਕਿੰਨੀ ਕੁ ਉਮਰ ਹੋਊ ਬਈ ਇਹਦੀ?
ਇਹ ਵੀ ਆਪਣੇ 8-9 ਮਹੀਨਿਆਂ ਦੀ ਹੈ ਜੀ।
ਠੀਕ ਹੈ।
ਫੁੱਲ ਬਰੀਡ ਵਿੱਚ ਹੈ ਵੀ ਜੀ।
ਸੋ Jersey ਹੈ, 8-9 ਮਹੀਨੇ ਇਹਦੀ ਉਮਰ ਹੈ, ਨਸਲ ਤੁਸੀਂ ਇਹਦੀ ਦੇਖ ਸਕਦੇ ਹੋ।
ਮੂੰਹ ਕਰਿਆ ਕਰ।
ਠੀਕ ਹੈ ਬਾਈ, ਲਿਆਈ ਅਗਲੀ ਵੱਛੀ ਵੀ। ਫਿਰ ਇੱਕ ਹੋਰ HF ਵੱਛੀ ਤੁਹਾਨੂੰ ਦਿਖਾਉਣੇ ਆ। ਹੁਣ HF ਫਿਰ ਨਾਲ ਲਿਆਉਣੀਆਂ ਸ਼ੁਰੂ ਕਰਤੀਆਂ।
ਹਾਂਜੀ ਹਾਂਜੀ, ਪਰਸੋਂ ਆਪਾਂ ਪਲੂਣਾ ਬੱਛੀਆਂ ਤਿਆਰ ਵੀ ਲਈਆਂ ਸੀ, ਦੋ ਨਗ ਬਹੁਤ ਚੰਗੇ ਸੀਗੇ।
ਠੀਕ ਹੈ, ਠੀਕ ਹੈ। ਸੋ HF ਗਾਵਾਂ ਵੀ ਹੁਣ ਆਉਣੀਆਂ ਸ਼ੁਰੂ ਹੋ ਗਈਆਂ। ਇਹ ਵੱਛੀ ਦੇਖੋ।
ਤੇ ਬੱਚੇ ਵੀਰ ਜੀ ਜਿੰਨੇ ਵੀ ਆਪਣੇ ਹੈਗੇ ਸਾਰੇ ਪਿੱਠ ਪੁੜੇ ਵਾਲੇ ਆ, ਬਰੀਡ ਦੇ ਵਿੱਚ ਆ, ਕੋਈ ਉਦਾਂ ਨਹੀਂ ਮਤਲਬ ਹੈਗਾ ਵੀ ਜਾਂ ਕੁਛ ਲਿੱਸਾ ਪਾਣਾ ਜਾਂ ਕੁਛ ਵਾ।
ਠੀਕ ਹੈ। ਕਾਫੀ ਕਲਰ ਬਲੈਕ ਰੰਗ ਦੇ ਵਿੱਚ ਜਰਸੀ। ਕਿੰਨੀ ਕੁ ਉਮਰ ਹੋਊਗੀ ਬਈ?
ਇਹ 9 ਕੁ ਮਹੀਨੇ ਦੇ ਕਰੀਬ ਇਹ ਹੈ ਜੀ, ਖੀਰੇ ਬੱਚੇ ਆ ਬਿਲਕੁਲ।
9 ਕੁ ਮਹੀਨੇ ਉਮਰ ਦੋਸਤੋ। ਬਹੁਤ ਸੋਹਣੀ ਵੱਛੀ ਹੈ, ਵੱਖਰਾ ਹੀ ਰੰਗ ਹੈ, ਜਰਸੀ ਰੰਗ ਇਹਦਾ ਬਲੈਕ ਹੈ। ਬਣਤਰ ਦੇਖੋ ਢਾਂਚੇ ਦੀ, ਬੜੀ ਸੋਹਣੀ ਵੱਛੀ।
ਕਾਫੀ ਚੈਲਡੀ ਕਲਰ ਆ ਜੀ ਕਾਫੀ ਚ।
ਠੀਕ ਹੈ।
ਹਾਂਜੀ
ਇਹ ਬਰਾਊਨ ਬੱਚਾ ਜਿੱਦਾਂ ਆਮ ਜਰਸੀ ਦਾ ਰੰਗ ਚੱਲਦਾ ਉਦਾਂ ਦਾ ਪਾ ਦਿੰਦੀਆਂ ਫਿਰ ਇਦਾਂ ਦੀਆਂ ਵੱਛੀਆਂ ਤੋਂ।
ਹਾਂਜੀ ਹਾਂਜੀ, ਬਲੈਕ ਜਿਹੜਾ ਬਲੈਕ ਨਹੀਂ ਵੈਸੇ ਚੱਲਣ ਦਿੰਦੇ ਜ਼ਿਆਦਾ ਹੁਣ, ਜਿਹੜਾ ਕਾਫੀ ਚੱਲੀ ਜਾਂਦਾ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਚਾਕਲੇਟ ਕਲਰ ਜਿਹਾ ਜਿਹੜਾ ਇਹ ਚਾਕਲੇਟ ਵਿੱਚ ਹੀ ਆਉਂਦਾ ਪਿਆ ਜੀ।
ਸੋ ਇਹ ਕਾਫੀ ਕਲਰ ਆ ਇਸ
ਇਹ ਵੀ ਆਪਣਾ 2.5 ਮਹੀਨੇ ਦਾ ਗੱਭਣ ਆ ਜੀ, ਖੀਰਾ ਬੱਚਾ, ਚੈੱਕ ਪਾਸ ਗਾਰੰਟੀ ਜੀ।
ਚੈੱਕ ਪਾਸ ਆ ਬਈ। ਠੀਕ ਹੈ। ਸੋ ਖੀਰੀ 2.5 ਮਹੀਨਿਆਂ ਦੀ ਗੱਭਣ, ਬਹੁਤ ਸੋਹਣੀ ਵੱਛੀ ਹੈ ਵੀ ਜਰਸੀ ਨਸਲ ਦੀ। ਜ਼ਿਆਦਾ ਨਗ ਅੱਜ ਗੱਭਣ ਹੀ ਆ ਦੋਸਤੋ, ਇਹ ਤੁਸੀਂ ਦੇਖ ਰਹੇ ਹੋ। ਇਹ ਵੀ ਵੱਛੀ ਨਰੋਈ ਫੁੱਲ ਹੈ। ਇਹ ਤੋਂ ਇਲਾਵਾ HF ਕੁਛ ਪਰਲੇ ਪਾਸੇ ਵੀ ਹੈ। ਇਹ ਵੀ ਵਿਕਰੀ ਵਾਲੇ ਨਗ ਹੀ ਹੈ ਬਾਈ।
ਹਾਂਜੀ ਹਾਂਜੀ, ਵਿਕਰੀ ਵਾਲਾ ਹੀ ਸਾਰਾ ਵੀ।
ਠੀਕ ਹੈ। ਸੋ ਇਧਰਲੇ ਪਾਸੇ ਕੁਛ ਗੱਭਣ HF ਦਿਖਾਉਣੇ ਆ ਤੁਹਾਨੂੰ। HF ਦੇ ਵਿੱਚੋਂ ਬਾਈ ਇਹ ਵੱਛੀ ਦੀ ਕੀ ਡਿਟੇਲ ਹੈ?
ਇਹ ਆਪਣੀ ਮੈਸੀ ਦੀ ਆ ਜੀ।
ਠੀਕ ਹੈ।
ਹਾਂਜੀ, ਅਰਮਾਂਡਾ ਤੋਂ ਅੱਗੇ ਗੱਭਣ ਆ ਜੀ।
ਕਿੰਨੇ ਚਿਰ ਦੀ ਗੱਭਣ?
ਇਹ 2 ਮਹੀਨੇ 10 ਦਿਨਾਂ ਦੀ
ਤੇ ਇਹ
ਇਹ ਆਈ ਹੋਈ ਵਰਗਾ ਗੱਭਣ ਆ ਜੀ, 2 ਮਹੀਨੇ 10 ਦਿਨਾਂ ਦੀ।
ਓਕੇ। ਦੰਦੋਂ ਕਿਵੇਂ ਬੰਦੇ ਬਾਈ?
ਹਾਂਜੀ, 2.5 ਦੇ ਕਰੀਬ ਖੀਰੀ ਖੀਰੀ ਹੈ ਜੀ।
ਦੰਦੋਂ ਖੀਰੀ ਦੋਸਤੋ, ਰਮਾਡਾ ਦਾ ਸੀਮਨ ਲੱਗਾ ਹੋਇਆ। 2 ਮਹੀਨਿਆਂ ਤੋਂ ਉੱਤੇ ਗੱਭਣ, ਚੈੱਕ ਪਾਸ ਹੈ, ਕਰਵਾ ਸਕ।
ਚੈੱਕ ਪਾਸ ਆ ਜੀ, ਕਰਾ ਸਕਦੇ ਆ, 2.5 ਮਹੀਨੇ ਦੀ ਗਿਣੋ ਤੁਸੀਂ।
ਠੀਕ ਹੈ, 2.5 ਮਹੀਨਿਆਂ ਦੀ ਚੈੱਕ ਪਾਸ ਹੈ। ਇੱਕ ਹੋਰ ਵੱਛੀ ਵੱਡੇ ਕੱਦ ਕਾ।
ਇਹ 6 ਮਹੀਨਿਆਂ ਦੀ ਗੱਭਣ ਆ ਜੀ, ਦੋ ਦੰਦ ਆ ਜੀ,
ਠੀਕ ਹੈ, 6 ਮਹੀਨਿਆਂ ਦੀ ਗੱਭਣ, 2 ਦੰਦ, ਫੁੱਲ ਹਾਈਟ ਲੈਂਥ ਦੀ ਵੈੜ ਹੈ।
ਪੂਰੀ ਵੇਟ ਬੱਲੇ ਵਾਲੀ, ਥਣ ਵੀ ਬਹੁਤ ਸੋਹਣਾ ਲੱਗਾ, ਬਰੀਡ ਵੀ ਪੂਰੀ ਆ ਜੀ।
ਥਣ ਵੀ ਸੋਹਣਾ ਰੱਖਿਆ। ਸੋ ਘੁਮਾ ਲਾ ਤੈਨੂੰ ਲੈ ਜਾ ਫਿਰ। ਸੋ ਇਹ 6 ਮਹੀਨਿਆਂ ਦੀ ਗੱਭਣ, ਹਵਾਨਾ ਬਣਾਉਂਦੀ ਆਉਂਦੀ ਹੈ, ਥਣ ਬੜਾ ਸੋਹਣਾ ਰੱਖਿਆ ਵੱਛੀ ਨੇ ਇਹਨੇ ਵੀ। ਛੱਡ ਦੇ ਇੱਧਰ ਹੀ ਬਈ, ਬੰਨ ਦੇ ਇੱਧਰ, ਬੰਨ ਦੇ। ਇਦੋਂ ਅੱਗੇ ਬਾਈ ਜਿਹੜੀ ਵੱਛੀ ਹੈ ਬਲੈਕ ਰੰਗ ਵਾਲੀ,
ਇਹ ਹੈਗੀ ਜੀ ਆਪਣੀ ਪੰਜਵਾਂ ਮਹੀਨਾ ਲੱਗਣ ਵਾਲਾ ਜੀ ਇਹਨੂੰ, 4 ਮਹੀਨੇ ਦੀ ਚੈੱਕ ਪਾਸ ਆ ਜੀ।
4 ਮਹੀਨਿਆਂ ਦੀ ਚੈੱਕ ਪਾਸ।
ਹਾਂਜੀ, ਦੋ ਦੰਦ ਆ ਜੀ ਇਹ ਵੀ।
ਠੀਕ ਹੈ, ਪੰਜਵਾਂ ਮਹੀਨਾ ਲੱਗਣ ਵਾਲਾ ਹੈ। ਉੱਥੇ ਹੀ ਬੰਨ੍ਹ ਦੀਂ ਬਾਈ। ਚਾਰਾਂ ਦੀ ਚੈੱਕ ਪਾਸ ਹੈ, 2 ਦੰਦ ਵੱਛੀ। ਇਦੋਂ ਅੱਗੇ ਬਾਈ ਜਿਹੜੀ ਵੈੜ।
ਇਹ ਖੀਰਾ ਬੱਚਾ ਜੀ।
ਠੀਕ ਹੈ,
ਇਹ ਆਈ ਕਿ ਅੱਧਾ ਆਪਣੀ ਹੋਈ ਨਹੀਂ ਗਈ ਇਹਦੀ ਹਜੇ।
ਠੀਕ ਹੈ,
ਹਾਂਜੀ, ਬਿਲਕੁਲ ਕੱਚਾ ਖੀਰਾ ਜੀ, ਲੈਂਥ ਪੂਰੀ ਯਾਨੀ ਮੇਰੇ ਖਿਆਲ 5 ਫੁੱਟ ਦੇ ਕਰੀਬ ਕੱਦ ਹੋਊਗਾ ਜੀ ਇਹਦਾ।
ਠੀਕ ਹੈ। ਸੋ ਖੀਰੀ ਵੱਛੀ, ਫੁੱਲ ਪੇਟ ਵਾਲੀ, ਗੁਲਾਈ ਵਾਲਾ ਪੇਟ ਆ ਦੋਸਤੋ, ਤੇ ਦੰਦੋਂ ਖੀਰੀ ਹੈ, ਹਜੇ ਗੱਭਣ ਨਹੀਂ ਹੋਈ।
ਆਪਦੀ ਪਸੰਦ ਦਾ ਸੀਮਨ ਲਵਾ ਸਕਦੇ ਹੋ। AI ਦੇ ਯੋਗ ਆ, ਬਾਡੀ weight ਇੰਨਾ ਹੈਗਾ ਇਹਦਾ।
ਗੁਰਜੀਤ ਵੀਰੇ, ਆਪਣੀ ਬੈੜ ਜਿਹੜੀ ਜਦੋਂ ਤਿਆਰੀ ਹੋਣੀ ਆ ਨਾ, ਬਹੁਤ ਚੰਗੀ ਬਣੂਗੀ ਇਹ।
ਠੀਕ ਹੈ। ਇਹਦੇ ਨਾਲ ਬਾਈ ਜਿਹੜੀ ਹੁਣ ਵੈੜ ਵੀਰ ਖੋਲ ਰਿਹਾ।
ਇਹ ਵੀ ਬੱਚਾ ਜੀ ਆਪਣੇ AI ਦੇ ਕਾਬਲ ਹੀ ਆ ਜੀ ਇਸ ਟਾਈਮ।
ਠੀਕ ਹੈ।
ਹਾਂਜੀ, ਜਾਂ ਅਗਲੇ ਮਹੀਨੇ AI ਹੋ ਜੂਗੀ ਇਹਦੀ।
ਇਹ ਖੀਰੀਆਂ ਚ ਹੀ ਹੈ?
ਖੀਰੀਆਂ ਖੀਰੀਆਂ, ਖੀਰੇ ਬੱਚੇ ਜੀ।
ਠੀਕ ਹੈ। ਆ ਵੀ ਤੋਰ ਦੀਂ ਬਾਈ। ਇੱਕ ਇਧਰ ਵੱਛੀ।
ਇਹ ਬੱਚਾ ਵੀ ਖੀਰਾ ਹੀ ਹੈ ਜੀ।
ਠੀਕ ਹੈ।
ਹਾਂਜੀ।
ਸੋ ਇਹ ਵੀ ਖੀਰੀ ਹੈ। ਸੋ ਇਹ HF ਵਹਿੜਾਂ ਤੁਹਾਨੂੰ ਦਿਖਾ ਰਹੇ ਹਾਂ। ਨਗ ਅੱਜ ਕਾਫੀ ਸਾਰੇ ਹੈਗੇ ਆ ਬਾਈ ਦੇ ਕੋਲ। ਇਹ ਵਹਿੜਾਂ ਤੋਂ ਇਲਾਵਾ ਕੁਝ ਗਾਵਾਂ ਹੈਗੀਆਂ ਜਿਹੜੀਆਂ ਦੁੱਧ ਵਾਲੇ ਪੱਖ ਤੋਂ ਜੇ ਕੋਈ ਵੀਰ ਵੇਖਣਾ ਚਾਹੁੰਦਾ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿੰਦੇ ਆ। ਸੋ ਦੋਸਤੋ, ਦੋ ਛੋਟੇ ਬੱਚੇ ਵੀ ਆ, ਕਈ ਵਾਰ ਕਿਸੇ ਨੇ ਘੱਟ ਪੇਮੈਂਟ ਲਾਉਣੀ ਹੁੰਦੀ ਹੈ, ਸਾਂਭ ਲਓਗੇ ਤਾਂ ਆਪਾਂ ਨੂੰ ਪਤਾ ਵਾ ਸਾਲ ਕੁ ਦੀ ਵੱਛੀ ਗੱਭਣ ਹੋ ਜਾਂਦੀ ਹੈ। ਬਈ ਛੋਟੀ ਉਮਰ ਹੀ ਲੱਗਦੀ ਹੈ ਇਸ ਬੱਚੇ ਦੀ।
ਹਾਂਜੀ, ਇਹ ਪੰਜਵੇਂ ਕੁ ਮਹੀਨੇ 'ਚ ਹੈ ਬੱਚਾ ਜੀ।
ਠੀਕ ਹੈ।
ਪਰ ਗੁਰਜੀਤ ਵੀਰੇ, ਦੇਖਿਓ ਇਧਰ ਆ ਕੇ, ਇਹਦੀ ਝੋਲੀ ਝਾਲੀ ਬਹੁਤ ਸਾਫ ਸੁਥਰੀ ਹੈ।
ਸੋ ਠੀਕ ਹੈ, ਦੱਸ ਗਈ ਬਾਈ। ਇਹਦੇ ਨਾਲ ਜਿਹੜਾ ਬੱਚਾ?
ਇਹ ਵੀ ਇਹਨਾਂ 4 ਕੁ ਮਹੀਨੇ ਦਾ ਹੋਊਗਾ ਜੀ।
ਠੀਕ ਹੈ, 4
ਤੇ ਬਰੀਡ ਬਰੂਡ ਇਹਦੀ ਵੀ ਪੂਰੀ ਹੈ ਜੀ। ਕਈ ਆਪਣੇ ਵੀਰਾਂ ਦੇ ਫੋਨ ਬਹੁਤ ਆਉਂਦੇ, ਛੋਟੇ ਬੱਚੇ ਚਾਹੀਦੇ ਆ ਜੀ।
ਹਾਂ, ਠੀਕ ਹੈ,
ਆਪਾਂ ਪਿਛਲੀ ਵੀਡੀਓ ਜਿਹੜੀ ਪਾਈ ਸੀ, ਉਸ ਟਾਈਮ ਬੱਚਿਆਂ ਦੀ ਡਿਮਾਂਡ ਬਹੁਤ ਜ਼ਿਆਦਾ ਪਈ ਸੀ ਆਪਾਂ ਨੂੰ।
ਠੀਕ ਹੈ।
ਹਾਂਜੀ।
ਸੋ ਦੋਸਤੋ, ਇਹ ਛੋਟੀ ਉਮਰ ਦੇ ਬੱਚੇ ਜਿਹੜਾ ਵੀਰ ਲੈਣਾ ਚਾਹੁੰਦਾ, ਆਓ ਇਧਰ ਸੂਈਆਂ ਵਹਿੜਾਂ ਦੇ ਵਿੱਚੋਂ ਇੱਕ ਸੂਈ ਵੀ ਵਹਿੜ ਆ ਤੇ ਕੁਛ ਗੱਭਣ ਹੈ, ਆਪਾਂ ਇਹਨਾਂ ਬਾਰੇ ਜਾਣਕਾਰੀ ਬਾਈ ਤੋਂ ਲੈਣੀ। ਰੁਪਿੰਦਰ ਬਾਈ, ਜਿਹੜੀ ਇਹ ਪਹਿਲੇ ਨੰਬਰ ਤੇ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਪਲੂਣ ਆ, ਦੋ ਦੰਦ ਆ ਜੀ। ਇਹ ਸੂਈ ਨੂੰ ਅੱਜ ਹੋ ਗਿਆ 8ਵਾਂ ਦਿਨ।
ਹੁਣ ਦੁੱਧ ਕਿੰਨਾ ਹੋਊਗਾ?
ਦੁੱਧ 16 ਕਿਲੋ ਆ ਤੋਲਮਾ ਜੀ।
ਠੀਕ ਹੈ। ਬੱਚਾ ਇਹਦੇ ਨਾਲ ਬੱਚਾ?
ਬੱਚਾ ਵੱਛਾ ਹੀ ਹੈ ਜੀ।
ਠੀਕ ਹੈ, ਖੋਲੀਂ ਬਾਈ। ਬੱਚਾ ਵੱਛਾ, ਦੋ ਦੰਦ, ਪਹਿਲਾ ਸੂਆ, ਅੱਠਵਾਂ ਦਿਨ ਸੂਈ ਨੂੰ ਤੇ 16 ਕਿਲੋ ਦੁੱਧ ਦੇ ਰਹੀ ਹੈ।
ਮੈਲਾ ਮਾਰਦੀ ਪਈ ਹੈ ਜੀ।
ਠੀਕ ਹੈ। ਨਸਲ ਦੋਸਤੋ ਇਹ ਜ਼ਿਆਦਾ ਪੱਖ ਦਾ ਜਰਸੀ ਦਾ ਹੀ ਮੰਨਾਂਗੇ, ਤੁਸੀਂ ਇਹਨੂੰ ਭਾਵੇਂ ਕ੍ਰਾਸ HF ਨਾਲ ਮੰਨ ਲਿਓ। ਲਿਆ ਬਈ, ਇਹਨੇ ਵੱਛੇ ਨੂੰ ਜਨਮ ਦਿੱਤਾ। ਕੱਦ ਕਾਠ ਚੰਗਾ, ਹਵਾਨਾ ਫਿਕਸ ਜਿਹਾ ਜਿੰਨਾ ਵੀ ਦਿਖਾਉਂਦੀ ਹੈ। ਬਾਕੀ ਮੈਂ ਵੀਡੀਓ ਦੁਪਹਿਰ ਦੇ ਟਾਈਮ, ਲਗਭਗ ਮੇਰੇ ਖਿਆਲ ਚ 1:30 ਵਜੇ ਦੇ ਆਸ-ਪਾਸ ਦਾ ਟਾਈਮ ਹੋਊਗਾ।
ਡੇਢ ਹੀ ਵੱਜਾ ਜੀ ਹਜੇ।
ਇਹਦੇ ਨਾਲ ਇੱਕ ਹੋਰ ਗੱਭਣ ਗਾਂ। ਇਹ ਕਿੰਨਵਾਂ ਸੂਆ ਸੂ ਬਾਈ?
ਇਹ ਦੂਜਾ ਸੂਆ ਹੀ ਹੈ ਜੀ, ਜਾਂ ਤੀਜਾ ਹੋਊ ਜਾਂ ਦੂਜਾ ਹੋਊਗਾ ਜੀ।
ਕਿੰਨਾ ਕੁ ਚਿਰ ਲੈ ਜੂ ਹਜੇ? ਠੀਕ ਹੈ, ਕਿੰਨਾ ਚਿਰ ਲੈ ਜੂ ਹਜੇ?
ਇਹ ਲੈ ਹੀ ਜਾਣਾ 10 ਦਿਨ ਦੀ ਹਜੇ।
ਤੋਰੀ ਬਈ, 10 ਦਿਨ ਬਾਕੀ, ਸੂਆ ਤੀਜਾ ਮੰਨ ਲਓ ਤੁਸੀਂ। ਰੰਗ ਬਹੁਤ ਸੋਹਣਾ, ਬਾਕੀ ਥਣ ਦਾ ਸਾਈਜ਼ ਵੀਡੀਓ 'ਚ ਹੁਣ ਦੇਖ ਸਕਦੇ ਹੋ।
ਦੁੱਧ ਵਾਲੀ ਵੈੜ ਹੈ ਜੀ, ਦੁੱਧ ਵਾਲੀ ਪੂਰੀ।
ਕਮਾਲ ਆ ਬਈ, ਇਹਦਾ ਵੀ ਕੱਦ ਕਾਠ ਜਰਸੀ ਗਾਵਾਂ ਨੂੰ ਦੇਖੀਏ ਤਾਂ ਸੋਹਣਾ ਹੈ। ਇੱਕ ਹੋਰ ਨਾਲ ਗੱਭਣ ਗਾਂ, ਇਹਦੀ ਕੀ ਡਿਟੇਲ ਆ ਬਈ?
ਇਹ ਵੀ ਵੀਰੇ ਲੈਂਦੀ 10 ਕੁ ਦਿਨ ਕੱਢਦੀ ਹੈ ਜੀ ਹਜੇ।
ਠੀਕ ਹੈ,
ਹਾਂਜੀ, ਤੀਜੇ ਸੂਏ ਇਹਨੇ ਸੂਣਾ ਜੀ ਪਿਓਰ ਜਿਹੜੀ।
ਠੀਕ ਹੈ। ਤੀਜਾ ਸੂਆ, 10 ਦਿਨ ਹਜੇ ਲੈ ਜੂਗੀ ਸੂਣ ਤੇ। ਉਹ 10 ਦਿਨਾਂ ਦੀ ਹਜੇ ਕੱਚੀ। ਢਾਂਚਾ ਇਹਦਾ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੋ।
ਸੂਆ ਤੀਜਾ ਇਸ ਗਾਂ ਨੇ ਸੂਣਾ। ਇਹ ਤੋਂ ਅੱਗੇ ਇੱਕ ਹੋਰ ਵੈੜ।
ਆਹ ਹੈਗੀ ਦੂਜੇ ਸੂਏ ਆ ਜੀ।
ਕਿੰਨਾ ਚਿਰ ਲੈ ਜੂ ਬਈ?
ਇਹਦਾ ਦਿਨ ਲੈ ਹੀ ਜਾਂਦੇ 12 13 ਦਿਨ ਜੀ।
ਠੀਕ ਹੈ।
ਹਾਂਜੀ, ਉਦਾਂ ਉਤਰੀ ਹੋਈ ਆ ਥੱਲੇ।
ਦੂਜਾ ਸੂਆ 12-13 ਦਿਨ ਲਊਗੀ। Weight ਚੰਗਾ, ਚੌੜੀ ਚੰਗੀ ਹੈ, ਹਾਈਟ ਇਹਦੀ ਦਰਮਿਆਨੀ Jersey ਵਾਲੇ ਹਿਸਾਬ ਤੇ ਹੈ। ਦੂਜੀਆਂ ਗਾਵਾਂ ਨਾਲੋਂ ਘੱਟ ਹਾਈਟ ਹੈ, ਪਰ ਹਵਾਨਾ ਫਿਕਸ ਹੈ। ਨਸਲ ਪਿਓਰ Jersey. ਕੱਦ ਦਾ ਅੰਦਾਜ਼ਾ ਸਾਹਮਣੇ ਵੀ ਤੁਰ ਰਿਹਾ ਤੇ ਸਾਰੀਆਂ ਗਾਵਾਂ ਨਾਲ ਇੱਕੋ ਭਰਾ ਹੀ ਤੁਰਿਆ, ਤੁਹਾਨੂੰ ਜੱਜਮੈਂਟ ਹੋ ਜੂਗੀ ਕਿਹੜੀ ਗਾਂ ਦਾ ਕੱਦ ਕਿੰਨਾ ਕੁ। ਇੱਕ ਹੋਰ ਲਾਸਟ ਉੱਤੇ ਥੋੜਾ ਕ੍ਰਾਸ ਬਰੀਡ ਦੇ ਵਿੱਚ
ਇਹ ਕ੍ਰੋਸ ਚ ਆ ਜੀ, ਦੋ ਦੰਦ ਆ ਜੀ।
ਕਿੰਨੇ ਚਿਰ ਦੀ ਗੱਭਣ ਬਈ?
ਇਹ 7 ਮਹੀਨਿਆਂ ਦੀ ਗੱਭਣ ਆ ਜੀ।
7 ਮਹੀਨਿਆਂ ਦੀ ਗੱਭਣ, ਦੋ ਦੰਦ।
ਹਾਂਜੀ, ਉਦਾਂ ਠੰਡੀ ਮਿੱਠੀ ਆ, ਕੋਈ ਉਦਾਂ ਨਹੀਂ ਹੈਗੀ ਇਹ ਮਾਰ ਮੋਰਨ ਵਾਲੀ।
ਠੀਕ ਹੈ।
ਹਾਂਜੀ।
ਸੋ ਹੈ ਕ੍ਰਾਸ ਬਰੀਡ ਸਾਹੀਵਾਲ ਦੇ ਨਾਲ ਕ੍ਰਾਸ Jersey ਦਾ। ਫੁੱਲ ਕੱਦ ਕਾਠ ਵਾਲੀ ਵੱਛੀ ਹੈ, ਦੋ ਦੰਦ, ਵਜਨ ਫੁੱਲ ਹੈ, 7 ਮਹੀਨਿਆਂ ਦੀ ਗੱਭਣ ਹੈ, ਚੌੜਾਈ ਵੱਡੀਆਂ ਗਾਵਾਂ ਜਿੰਨੀ, ਹਜੇ ਹੈ ਬੱਚਾ ਹੀ। ਲਿਆ ਬਈ, 7 ਮਹੀਨਿਆਂ ਦੀ ਦੋਸਤੋ ਗੱਭਣ, 2 ਮਹੀਨੇ ਬਾਕੀ ਹੈ। ਚੰਗਾ ਕੱਦ, ਵਜਨ ਫੁੱਲ ਹੈ, ਚੌੜਾਈ ਇਹਦੇ ਢਾਂਚੇ ਦੀ ਬਹੁਤ ਜ਼ਿਆਦਾ। ਸੋ ਇਹ ਗਾਵਾਂ ਤੇ ਕੁਛ ਵਹਿੜਾਂ ਵਿਕਾਊ ਸੀਗੀਆਂ। ਲਾਸਟ ਉੱਤੇ ਫੇਰ ਬੇਨਤੀ ਹੈ ਵੀ ਜਿਹੜਾ ਨਾ ਖਰੀਦਣਾ ਆ ਕੇ ਦੇਖਿਓ, ਤਸੱਲੀ ਕਰੋ। ਗੱਭਣ ਵੱਛੀਆਂ ਨੂੰ ਚੈੱਕ ਕਰਵਾ ਸਕਦੇ ਹੋ, ਜਰੂਰ ਕਰਵਾ ਲਿਆ ਕਰੋ, ਬਾਕੀ ਪਰਖ ਤੁਸੀਂ ਕਰਨੀ ਹੈ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।